ਵਕੀਲਾਂ ਦੀ ਸੰਸਥਾ ਬਣੀ ਸੀਗੀ, ਜੋ 35-40 ਦੇ ਕਰੀਬ ਵਕੀਲ ਸੀ। ਉਹਨਾਂ ਵਕੀਲਾਂ ਦਾ ਇੱਕੋ ਇੱਕ ਮਕਸਦ ਸੀ, ਖਾੜਕੂ ਸਿੰਘਾਂ ਦੇ ਕੇਸ ਫ੍ਰੀ ਆਫ ਕਾਸਟ, ਬਗੈਰ ਕਿਸੇ ਪੈਸੇ ਤੋਂ ਲੜਨੇ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਉਹਨਾਂ ਵਕੀਲਾਂ ਦੇ ਖਿਲਾਫ ਸੀਗੀ। ਉਸ ਲਿਸਟ ਦੇ ਵਿੱਚ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਨਾਮ ਵੀ ਸ਼ਾਮਲ ਸੀ। ਤੇ ਇਹਨਾਂ ਨੇ ਜਿੱਥੇ ਰਬੇਰੋ ਕਾਂਡ ਵਾਲੇ ਸੱਤ ਸਿੰਘਾਂ ਦਾ ਕੇਸ ਲੜਿਆ, ਉੱਥੇ ਇਹ ਹੋਰ ਵੀ ਬਹੁਤ ਸਾਰੇ ਖਾੜਕੂਆਂ ਦੇ ਕੇਸਾਂ ਵਿੱਚ ਪੇਸ਼ ਹੁੰਦੇ ਰਹੇ ਆ। ਬਗੈਰ ਕਿਸੇ ਲਾਲਚ ਤੋਂ ਇਹਨਾਂ ਨੇ ਉਹਨਾਂ ਦੇ ਕੇਸਾਂ ਦੀ ਪੈਰਵੀ ਕੀਤੀ ਆ। ਰਬੇਰੋ ਕਾਂਡ ਦੇ ਵਿੱਚ ਜਿਹੜੇ ਸੀਗੇ, ਜਿਹਨੇ ਡੀਐਸਪੀ ਦੀ ਵਰਦੀ ਪਾਈ ਸੀ, ਉਹਦਾ ਨਾਂ ਸੀਗਾ ਬਲਵਿੰਦਰ ਸਿੰਘ, ਹੌਲਦਾਰ ਬਲਵਿੰਦਰ ਸਿੰਘ, ਜੋ ਕਿ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦੇ ਚਾਚੇ ਦਾ ਪੁੱਤ, ਸਕੇ ਚਾਚੇ ਦਾ ਪੁੱਤ ਸੀਗਾ। ਮੈਨੂੰ ਇਸ ਕਰਕੇ ਖੜਿਆ ਗਿਆ ਕਿ ਮੈਂ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦਾ ਭਰਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧਰਮੀ ਫੌਜੀ ਤਰਲੋਚਨ ਸਿੰਘ ਮਾਨੋਚਾਹਲ, ਬ੍ਰਦਰ ਆਫ ਸ਼ਹੀਦ ਬਾਬਾ ਗੁਰਬਚਨ ਸਿੰਘ ਮਾਨੋਚਾਹਲ, ਪਿੰਡ ਤੇ ਡਾਕਖਾਨਾ ਮਾਨੋਚਾਹਲ, ਤਹਿਸੀਲ ਜ਼ਿਲ੍ਹਾ ਤਰਨਤਾਰਨ, ਪੰਜਾਬ। ਮੈਂ ਆਪ ਜੀ ਨਾਲ 2 ਕੁ ਮਿੰਟ ਵਾਸਤੇ ਕੋਈ ਗੱਲਾਂ ਸਾਂਝੀਆਂ ਕਰਨੀਆਂ ਚਾਹੁੰਦਾ ਕਿ 1984 ਤੋਂ ਬਾਅਦ ਦੇ ਵਿੱਚ, ਜਦੋਂ 1984 ਚ ਦਰਬਾਰ ਸਾਹਿਬ ਦੇ ਉੱਤੇ ਅਟੈਕ ਹੋਇਆ, ਅਟੈਕ ਤੋਂ ਬਾਅਦ ਦੇ ਵਿੱਚ ਅਸੀਂ ਆਪਣੀਆਂ ਬੈਰਕਾਂ ਛੱਡੀਆਂ। ਬੈਰਕਾਂ ਛੱਡਣ ਦੇ ਸਮੇਂ ਤੋਂ ਸਾਨੂੰ ਸਾਡੇ ਕੇਸ ਲੜਨ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਵੱਲੋਂ ਵਕੀਲ ਜਿਹੜੇ ਸਾਡੇ ਕੇਸ ਲੜਨ ਵਾਸਤੇ ਭੇਜੇ। ਜਿਹਨੇ ਸਾਡਾ ਕੇਸ ਲੜਿਆ, ਉਹਦਾ ਨਾਮ ਸੀਗਾ ਰਿਟਾਇਰਡ ਬ੍ਰਿਗੇਡੀਅਰ ਕੇ.ਐਸ. ਗਿੱਲ, ਜੋ ਕਿ ਚੰਡੀਗੜ੍ਹ ਦਾ ਵਸਨੀਕ ਸੀ ਤੇ ਸੂਰਤਗੜ੍ਹ ਰਾਜਸਥਾਨ ਜਾ ਕੇ ਸਾਡਾ ਇਹਨੇ ਕੇਸ ਲੜੇ। ਇਸੇ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ 1986 ਤੋਂ ਬਾਅਦ ਜਿਉਂ ਸਾਨੂੰ ਇਹ ਸਜ਼ਾ ਹੋਈ, 14 ਸਾਲ ਸਜ਼ਾ ਹੋਈ ਮੈਨੂੰ। ਸਜ਼ਾ ਹੋਣ ਤੋਂ ਬਾਅਦ ਅਸੀਂ ਮਤਲਬ ਰਾਜਸਥਾਨ ਤੋਂ ਪੰਜਾਬ ਦੀਆਂ ਜੇਲ੍ਹਾਂ 'ਚ ਆ ਗਏ। ਪੰਜਾਬ ਦੀਆਂ ਜੇਲ੍ਹਾਂ ਤੋਂ 1986 ਤੋਂ ਬਾਅਦ ਮੈਂ 1987 ਦੇ ਵਿੱਚ ਸੰਗਰੂਰ ਜੇਲ੍ਹ ਵਿੱਚ ਚਲਾ ਗਿਆ। ਉੱਥੇ ਮੈਨੂੰ ਇਸ ਕਰਕੇ ਖੜਿਆ ਗਿਆ ਕਿ ਮੈਂ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦਾ ਭਰਾ ਵਾਂ। ਬਾਕੀ ਧਰਮੀ ਫੌਜੀ ਦੇ ਆਪਣੇ ਜ਼ਿਲ੍ਹਾ ਜੇਲ੍ਹਾਂ ਦੇ ਵਿੱਚ ਸੀ, ਪਰ ਮੈਨੂੰ ਸਪੈਸ਼ਲ ਹਾਈ ਸਿਕਿਉਰਿਟੀ ਜੇਲ੍ਹ ਵਿੱਚ ਖੜਿਆ ਗਿਆ। ਉਸ ਤੇ ਹੋਰ ਮੇਰੇ ਨਾਲ ਬਹੁਤ ਸਾਰੇ ਤਕਰੀਬਨ 700-800 ਖਾੜਕੂ ਸਿੰਘ ਸੀ, ਜਿਹੜਾ ਸੰਗਰੂਰ ਹਾਈ ਸਿਕਿਉਰਿਟੀ ਜੇਲ੍ਹ ਦੇ ਵਿੱਚ ਸੀਗੇ। ਉਹਨਾਂ ਦੇ ਕੇਸ ਲੜਨ ਵਾਸਤੇ ਇੱਕ ਵਕੀਲਾਂ ਦੀ ਸੰਸਥਾ ਬਣੀ ਸੀਗੀ, ਜੋ 35-40 ਦੇ ਕਰੀਬ ਵਕੀਲ ਸੀ, ਜਿਨ੍ਹਾਂ ਦੇ ਵਿੱਚ ਬੈਂਸ ਸਾਹਿਬ, ਐਡਵੋਕੇਟ ਨਵਕਰਨ ਸਿੰਘ, ਐਡਵੋਕੇਟ ਅਮਰ ਸਿੰਘ ਚਾਹਲ, ਐਡਵੋਕੇਟ ਪੂਰਨ ਸਿੰਘ ਹੁੰਦਲ ਤੇ ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਵਕੀਲ ਸੀਗੇ ਜਿਨ੍ਹਾਂ ਦੇ ਮੈਂ ਨਾਂ ਨਹੀਂ ਜਾਣਦਾ। ਉਹਨਾਂ ਵਕੀਲਾਂ ਦਾ ਇੱਕੋ ਇੱਕ ਮਕਸਦ ਸੀ, ਖਾੜਕੂ ਸਿੰਘਾਂ ਦੇ ਕੇਸ ਫ੍ਰੀ ਆਫ ਕਾਸਟ, ਬਗੈਰ ਕਿਸੇ ਪੈਸੇ ਤੋਂ ਲੜਨੇ। ਇਸ ਗੱਲ ਦਾ ਖਫਾ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਉਹਨਾਂ ਵਕੀਲਾਂ ਦੇ ਖਿਲਾਫ ਸੀਗੀ, ਜਿਨ੍ਹਾਂ ਦੀ ਬਾਅਦ ਦੇ ਵਿੱਚ ਇੱਕ ਸੁਪਰੀਮ ਕੋਰਟ ਦੇ ਵਿੱਚ ਅਪੀਲ ਦਾਇਰ ਵੀ ਹੋਈ ਸੀ, ਕਿਉਂਕਿ ਇੱਕ ਐਡਵੋਕੇਟ ਸੀਗਾ ਕੁਲਦੀਪ ਸਿੰਘ ਸ਼ਾਇਦ ਸੀ ਉਹਦਾ ਨਾਮ, ਰੋਪੜ ਜ਼ਿਲ੍ਹੇ ਨਾਲ ਸੰਬੰਧਿਤ, ਸਮੇਤ ਪਰਿਵਾਰ ਨੂੰ ਪੁਲਿਸ ਨੇ ਖਤਮ ਕਰਤਾ ਤੇ ਹੋਰ ਵੀ ਜਿਹੜੇ ਉਹ ਐਡਵੋਕੇਟ ਜਿਹੜੇ ਸੀ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਜਿਹੜੇ ਸੁਪਰੀਮ ਕੋਰਟ ਦੇ ਵਿੱਚ ਕੇਸ, ਮੁੜ ਕੇ ਉਹਨਾਂ ਦੇ ਹਿਫਾਜ਼ਤ ਵਾਸਤੇ ਇੱਕ ਇਸ ਕਮੇਟੀ ਨੇ ਸੁਪਰੀਮ ਕੋਰਟ 'ਚ ਕੇਸ ਪਾਇਆ ਸੀ ਤੇ ਸੁਪਰੀਮ ਕੋਰਟ ਤੋਂ ਇਹਨਾਂ ਨੂੰ ਜਿਹੜੀ ਉਹ ਆਪਣੀ ਪ੍ਰੋਟੈਕਸ਼ਨ ਮਿਲੀ ਸੀ। ਉਸ ਲਿਸਟ ਦੇ ਵਿੱਚ ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਦਾ ਨਾਮ ਵੀ ਸ਼ਾਮਲ ਸੀ, ਕਿਉਂਕਿ ਇਹ ਸੰਗਰੂਰ ਜੇਲ੍ਹ ਦੇ ਵਿੱਚ ਅਕਸਰ ਹੀ ਆਇਆ ਜਾਇਆ ਕਰਦੇ ਸੀਗੇ ਤੇ ਇਹਨਾਂ ਨੇ ਜਿੱਥੇ ਰਬੇਰੋ ਕਾਂਡ ਵਾਲੇ ਸੱਤ ਸਿੰਘਾਂ ਦਾ ਕੇਸ ਲੜਿਆ, ਉੱਥੇ ਇਹ ਹੋਰ ਵੀ ਬਹੁਤ ਸਾਰੇ ਖਾੜਕੂਆਂ ਦੇ ਕੇਸਾਂ ਵਿੱਚ ਪੇਸ਼ ਹੁੰਦੇ ਰਹੇ ਆ। ਇਹਨਾਂ ਦੇ ਨਾਲ ਇੱਕ ਐਡਵੋਕੇਟ ਭੱਟੀ ਸੀ ਬਰਨਾਲਾ ਜ਼ਿਲ੍ਹੇ ਦਾ, ਉਹਨੂੰ ਵੀ ਪੁਲਿਸ ਨੇ ਖਪਾ ਦਿੱਤਾ ਸੀਗਾ। ਇਸੇ ਤਰ੍ਹਾਂ ਹੀ ਮਤਲਬ ਇਹ ਜਿਹੜੇ ਜਦੋਂ ਰਬੇਰੋ ਕਾਂਡ ਦੇ ਵਿੱਚ ਜਿਹੜੇ ਸੀਗੇ, ਜਿਹਨੇ ਡੀਐਸਪੀ ਦੀ ਵਰਦੀ ਪਾਈ ਸੀ, ਉਹਦਾ ਨਾਂ ਸੀਗਾ ਬਲਵਿੰਦਰ ਸਿੰਘ, ਹੌਲਦਾਰ ਬਲਵਿੰਦਰ ਸਿੰਘ, ਜੋ ਕਿ ਬਾਬਾ ਗੁਰਬਚਨ ਸਿੰਘ ਮਾਨੋਚਾਹਲ ਦੇ ਚਾਚੇ ਦਾ ਪੁੱਤ, ਸਕੇ ਚਾਚੇ ਦਾ ਪੁੱਤ ਸੀਗਾ। ਇੱਕ ਮਨਜੀਤ ਸਿੰਘ ਸੀ ਜੋ ਕਿ ਘਸੀਟਪੁਰਾ ਪਿੰਡ ਤੋਂ ਸੀਗਾ। ਤੀਜਾ ਸਰਦੂਲ ਸਿੰਘ ਰਾਹਲਚਾਹਲ ਤੇ ਕੇਵਲ ਸਿੰਘ ਥਾਂਦਾ ਤੇ ਇੱਕ ਇੰਸਪੈਕਟਰ ਸੀਗਾ ਗੁਰਬਚਨ ਸਿੰਘ ਜੋ ਗੁਰਦਾਸਪੁਰ ਜ਼ਿਲ੍ਹੇ ਨਾਲ ਸੰਬੰਧਿਤ ਸੀਗਾ। ਇੱਕ ਸੀਗਾ ਉਹਨਾਂ ਦੇ ਨਾਲ ਜਲੰਧਰ ਤੋਂ ਅਜੇਪਾਲ ਸਿੰਘ ਸਮੇਤ। ਇਸੇ ਤਰ੍ਹਾਂ ਇਹਨਾਂ ਦੇ ਕੇਸ ਜਿਹੜੇ ਉਹ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਲੜੇ, ਜਿਹੜੇ ਕਿ ਇਹਨਾਂ ਨੂੰ ਬਗੈਰ ਕਿਸੇ ਪੈਸੇ ਤੋਂ, ਬਗੈਰ ਕਿਸੇ ਲਾਲਚ ਤੋਂ ਇਹਨਾਂ ਨੇ ਉਹਨਾਂ ਦੇ ਕੇਸਾਂ ਦੀ ਪੈਰਵੀ ਕੀਤੀ ਆ। ਔਰ ਪਿਛਲੇ ਸਮੇਂ ਆ ਮੈਂ ਦੇਖਣ ਡਿਆ ਕੌਮ ਦੇ ਵਿੱਚ ਜੋ ਵੀ ਚੱਲ ਰਿਹਾ ਹੈ, ਐਡੇ ਵੱਡੇ ਇਸ ਸੰਘਰਸ਼ ਦੇ ਵਿੱਚ ਇਹਨਾਂ ਨੇ ਖਾੜਕੂ ਸਿੰਘਾਂ ਦਾ ਸਾਥ ਦਿੱਤਾ ਤੇ ਧਰਮੀ ਫੌਜੀਆਂ ਦਾ ਸਾਥ ਦਿੱਤਾ ਸ਼੍ਰੋਮਣੀ ਕਮੇਟੀ ਨੇ, ਤੇ ਫਿਰ ਵੀ ਉੱਠ ਕੇ ਲੋਕ ਇਹਨਾਂ ਦੇ ਖਿਲਾਫ ਗੱਲਾਂ ਕਰ ਰਹੇ ਆ। ਪਰ ਮੈਂ ਨਹੀਂ ਚਾਹੁੰਦਾ ਕਿ ਅਜਿਹੀ ਸੰਸਥਾ ਦੇ ਵਿੱਚ ਕਿ ਕੰਮ ਕਰਦਿਆਂ ਕਿਤੇ ਬੋਲ ਕਬੋਲ ਨਿਕਲ ਹੀ ਜਾਂਦੇ ਆ, ਪਰ ਉਹਨੂੰ ਇੰਨਾ ਹਾਈਲਾਈਟ ਕਰਨਾ ਚਾਹੀਦਾ। ਤੇ ਇਸ ਕਰਕੇ ਜੋ ਧਾਮੀ ਸਾਹਿਬ ਦੀ ਦੇਣ ਆ ਕੌਮ ਪ੍ਰਤੀ, ਉਸ ਨੂੰ ਮੁੱਖ ਰੱਖਦੇ ਹੋਏ ਸਾਨੂੰ ਇਹ ਵਿਵਾਦਾਂ ਤੋਂ ਉੱਪਰ ਉੱਠ ਕੇ, ਜੇ ਕੋਈ ਉਹਨਾਂ ਤੋਂ ਹੋਇਆ ਵੀ ਆ, ਉਹਨਾਂ ਨੇ ਅਕਾਲ ਤਖਤ ਸਾਹਿਬ ਤੇ ਵੀ ਮਾਫੀ ਮੰਗ ਲਈ ਆ, ਉਸ ਤੋਂ ਇਲਾਵਾ ਉਹਨਾਂ ਨੇ ਬੀਬੀ ਤੋਂ ਵੀ ਮਾਫੀ ਮੰਗ ਲਈ ਆ, ਤੇ ਜਿਹੜੀ ਆ ਆਪਣੇ ਵੂਮਨ ਸੈੱਲ ਦੇ ਵਿੱਚ ਜਾ ਕੇ ਬੀਬੀਆਂ ਤੋਂ ਆਪਣਾ ਵੀ ਲਿਖਤੀ ਤੌਰ ਤੇ ਮਾਫੀ ਮੰਗ ਲਈ ਆ। ਪਰ ਫਿਰ ਵੀ ਇਸ ਚੀਜ਼ ਨੂੰ ਹਾਈਲਾਈਟ ਕਰੀ ਜਾਣਾ ਇਸ ਕੌਮ ਵਾਸਤੇ ਸ਼ੋਭਾ ਨਹੀਂ ਦਿੰਦੀ ਹੈਗੀ ਗੱਲ। ਤੇ ਇਸ ਕਰਕੇ ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਇਸ ਚੀਜ਼ ਨੂੰ ਇੱਥੇ ਛੱਡ ਦਿਓ ਤੇ ਅੱਗੇ ਚੱਲੋ, ਪੰਥ ਦਾ ਭਲਾ ਕਰੋ, ਏਕੇ ਵਿੱਚ ਚੱਲੋ, ਸਾਰੇ ਮਿਲ ਕੇ। ਜਿੱਦਾਂ ਦਾਗੀ ਤੇ ਬਾਗੀ ਅਕਾਲੀਆਂ ਦਾ ਅਕਾਲ ਤਖਤ ਸਾਹਿਬ ਤੋਂ ਇਹ ਰਲੇਵਾਂ ਕਰਨ ਵਾਸਤੇ ਹੁਕਮ ਹੋਇਆ, ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਇੱਕ ਹੋ ਕੇ ਚੱਲੋ ਤਾਂ ਕਿ ਕੌਮ ਦਾ ਭਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।